Modern Kheti ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਖੇਤੀ ਰਿਲੇਟਡ ਸੈਗਮੈਂਟ ਦੇ ਵਿੱਚ ਅਸੀਂ ਡੇਅਰੀ ਫਾਰਮਿੰਗ ਦੇ ਨਾਲ ਜੁੜੇ ਹੋਏ ਸਾਡੇ ਵੱਡੇ ਵੀਰ ਦਵਿੰਦਰ ਸਿੰਘ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਅਤੇ ਇਹ ਪਿਛਲੇ ਤਕਰੀਬਨ ਦਸ ਪੰਦਰਾਂ ਸਾਲ ਤੋਂ ਇਸੀ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ। ਹਾਂਜੀ ਦਵਿੰਦਰ ਸਿੰਘ ਜੀ, ਤੁਸੀਂ ਸਾਡੇ ਦਰਸ਼ਕ ਵੀਰਾਂ ਦੇ ਰੂਬਰੂ ਆਪਣੇ ਇੰਟਰੋਡਕਸ਼ਨ ਦਿਓ ਅਤੇ ਆਪਣੀ ਕੰਪਨੀ ਬਾਰੇ ਕੁਛ ਚਾਨਣਾ ਪਾਇਓ।
ਧੰਨਵਾਦ ਪਰਮਵੀਰ ਜੀ। ਸਭ ਤੋਂ ਪਹਿਲਾਂ ਤਾਂ Modern Kheti ਦੇਖਦੇ ਹੋਏ ਸਾਰੇ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਉਮੀਦ ਕਰਦਾ ਹਾਂ ਜਿਵੇਂ ਕਿ ਮੌਸਮ ਚੱਲ ਰਿਹਾ ਆਪਣੇ ਠੰਡ ਦਾ, ਤੇ ਸਾਰੇ ਆਪਣੇ ਆਪਣੇ ਘਰਾਂ ਵਿੱਚ ਮਾਲਕ ਦੀ ਕਿਰਪਾ ਨਾਲ ਸਹੀ ਸਲਾਮਤ ਬੈਠੇ ਹੋਵੋਗੇ। ਤੇ ਤੁਹਾਡਾ ਧੰਨਵਾਦ ਕਰਦੇ ਹਾਂ ਪਰਮਵੀਰ ਜੀ, ਤੁਸੀਂ ਅੱਜ ਦਾਸ ਨੂੰ ਮੌਕਾ ਦਿੱਤਾ ਇੱਥੇ ਤੁਹਾਡੇ ਇਸ ਚੈਨਲ ਦੇ ਮਾਧਿਅਮ ਨਾਲ ਲੋਕਾਂ ਦੇ ਨਾਲ ਰੂਬਰੂ ਹੋਣ ਦਾ।
ਬਿਲਕੁਲ ਜੀ, ਇਹ ਸਾਡਾ ਜਿਹੜਾ ਸਾਡਾ ਜਿਹੜਾ ਮੋਟਿਵ ਹੈ, ਜਿਹੜਾ ਸਾਡਾ ਉਦੇਸ਼ ਹੈ ਇਸ ਚੈ ਪੇਜ ਨੂੰ ਚਲਾਉਣ ਦਾ, ਉਹ ਇਹੀ ਹੈ ਵੀ ਸਾਡੀਆਂ ਖੇਤੀ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਨਵੀਆਂ ਆ ਰਹੀਆਂ ਟੈਕਨੀਕਸ ਨੇ, ਉਹਨਾਂ ਦੇ ਨਾਲ ਉਹਨਾਂ ਸਮੱਸਿਆਵਾਂ ਨੂੰ ਕਿਵੇਂ ਹੱਲ ਕਰਨਾ ਹੈ, ਚਾਹੇ ਉਹ ਡੇਅਰੀ ਪ੍ਰੋਡਕਸ਼ਨ ਦੇ ਨਾਲ ਰਿਲੇਟਡ ਹੋਣ, ਚਾਹੇ ਉਹ ਖੇਤੀ ਦੇ ਨਾਲ ਰਿਲੇਟਡ ਹੋਣ। ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਦੁਆਰਾ ਜੇ ਕਿਸੇ ਫਾਰਮਰ ਦਾ, ਕਿਸੇ ਕਿਸਾਨ ਦਾ, ਸਾਡੇ ਵੀਰ ਦਾ ਭਲਾ ਹੁੰਦਾ ਹੈ ਤਾਂ ਅਸੀਂ ਉਸ ਪੱਖ ਨੂੰ ਅੱਗੇ ਰੱਖਣਾ ਚਾਹੁੰਦੇ ਹਾਂ। ਹੁਣ ਅੱਜ ਦਾ ਜਿਹੜਾ ਯੁੱਗ ਹੈ, ਡੇਅਰੀ ਇੱਕ ਸਹਾਇਕ ਧੰਦਾ ਨਾ ਹੋ ਕੇ ਇੱਕ ਮੇਨ ਧੰਦੇ ਦੇ ਤੌਰ 'ਤੇ ਉੱਭਰ ਰਿਹਾ ਹੈ। ਅਸੀਂ ਉਸੇ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਜਿਹੜੇ ਦਰਸ਼ਕ ਵੀਰ ਨੇ ਉਹ ਸਾਡੇ ਇਹਨਾਂ ਜਾਣਕਾਰੀਆਂ ਦੇ ਨਾਲ ਆਪਣਾ ਜਿਹੜਾ ਸਮਾਂ ਔਰ ਆਪਣੀ ਇਨਕਮ ਨੂੰ ਕਿਸ ਤਰ੍ਹਾਂ ਵਧਾ ਸਕਦੇ ਨੇ ਅਤੇ ਆਪਣੇ ਸਮੇਂ ਦੀ ਬੱਚਤ ਕਰਦੇ ਹੋਏ ਆਪਣੇ ਪਸ਼ੂਆਂ ਨੂੰ ਔਰ ਆਪਣੇ ਜਿਹੜੇ ਡੇਅਰੀ ਰਿਲੇਟਡ ਜਿਹੜੇ ਉਹਨਾਂ ਦੀਆਂ ਡਿਮਾਂਡਸ ਨੇ ਉਹਨਾਂ ਨੂੰ ਕਿੱਦਾਂ ਫੁੱਲਫਿਲ ਕਰ ਸਕਦੇ ਨੇ। ਹੁਣ ਤੁਸੀਂ ਮੈਨੂੰ ਦੱਸਿਓ ਵੀ ਅੱਜ ਦਾ ਜਿਹੜਾ ਯੁੱਗ ਹੈ, ਇਹਦੇ 'ਚ ਡੇਅਰੀ ਪ੍ਰੋਡਕਟਸ ਦੇ ਜਿਹੜੇ ਮੈਨੂਫੈਕਚਰਿੰਗ ਹੋ ਰਹੀ ਹੈ, ਉਹਦੇ ਵਿੱਚ ਸਾਡੀ ਜਿਹੜੀ ਪਸ਼ਤੈ ਮਤਲਬ ਪੁਰਾਣੀਆਂ ਖੁਰਾਕਾਂ ਦੇ ਤੌਰ 'ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਕੱਖ ਦਾ ਯੂਜ਼ ਕਰਦੇ ਹਾਂ, ਤੂੜੀ ਦਾ ਯੂਜ਼ ਕਰਦੇ ਹਾਂ, ਅੱਜ ਦਾ ਯੁੱਗ ਕਿਹੜਾ ਹੈ ਜਿਸ ਦੇ ਵਿੱਚ ਅਸੀਂ ਹੋਰ ਐਡੀਸ਼ਨਲ ਕਿਹੜੀ ਡਾਈਟ ਡੰਗਰ ਨੂੰ ਦਈਏ ਤਾਂ ਕਿ ਸਾਡਾ ਪ੍ਰੋਡਕਸ਼ਨ ਵੱਧ ਸਕੇ ਔਰ ਡੰਗਰ ਦੀ ਜਿਹੜੀ ਹੈਲਥ ਆ, ਪਸ਼ੂ ਦੀ ਜਿਹੜੀ ਹੈਲਥ ਆ, ਉਹ ਠੀਕ ਰਹਿ ਸਕੇ।
ਪਰਮਵੀਰ ਜੀ, ਤੁਸੀਂ ਆਹ ਗੱਲ ਬਹੁਤ ਵਧੀਆ ਕਹੀ ਇੱਕ ਕਿ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਹੈ ਨਾ, ਇਕੱਲਾ ਜਿਹੜਾ ਆਪਣਾ ਜ਼ਿਮੀਂਦਾਰ ਭਰਾ ਹੈ, ਜਿਹੜਾ ਖੇਤੀ ਨਾਲ ਰਿਲੇਟਡ ਹੈ, ਕਹਿਣ ਦਾ ਮਤਲਬ ਜੋ ਵੀ ਹੈ, ਤਾਂ ਸਿਰਫ ਖੇਤੀ ਦੇ ਸਿਰ 'ਤੇ ਹੋਣ ਵਾਲੇ ਉਹ ਆਪਣੇ ਖਰਚੇ ਪੂਰੇ ਨਹੀਂ ਕਰ ਸਕਦਾ।
ਹਾਂਜੀ। ਨਹੀਂ ਜੀ ਨਹੀਂ, ਬਿਲਕੁਲ।
ਠੀਕ ਹੈ ਜੀ। ਅਤੇ ਉਹਦੇ ਨਾਲ ਨਾਲ ਆਪਾਂ ਨੂੰ ਸਹਾਇਕ ਧੰਦਿਆਂ ਦੀ ਲੋੜ ਰਹਿੰਦੀ ਹੀ ਰਹਿੰਦੀ ਹੈ ਔਰ ਇਹ ਮੁੱਢ ਤੋਂ ਹੀ ਚੱਲੀ ਆ ਰਹੀ ਹੈ, ਇਹ ਕੋਈ ਅੱਜ ਦਾ ਕਿੱਤਾ ਨਹੀਂ ਹੈਗਾ ਕਿ ਜਿਹੜਾ ਬੰਦਾ ਖੇਤੀ ਕਰ ਰਿਹਾ ਉਹਦੇ ਨਾਲ ਉਹ ਸਹਾਇਕ ਧੰਦੇ ਦੇ ਤੌਰ 'ਤੇ ਮਾਲ ਪਸ਼ੂ, ਲਵੇਰੇ ਪਸ਼ੂ ਰੱਖ ਰਿਹਾ।
ਹਾਂਜੀ। ਬਿਲਕੁਲ ਜੀ।
ਸ਼ੁਰੂ ਤੋਂ ਇਹ ਰਵਾਇਤ ਚੱਲੀ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਪਰ ਪਰਮਵੀਰ ਜੀ, ਹੁਣ ਜਿਹੜਾ ਸਮਾਂ ਨਾ ਉਹ ਬਹੁਤ ਬਦਲ ਚੁੱਕਿਆ।
ਬਿਲਕੁਲ।
ਸਭ ਤੋਂ ਪਹਿਲੀ ਗੱਲ ਤਾਂ ਆਪਾਂ ਕਰ ਲੈਂਦੇ ਹਾਂ ਕਿ ਸਹਾਇਕ ਧੰਦੇ ਦੇ ਤੌਰ 'ਤੇ ਜਿਹੜੇ ਭਰਾਵਾਂ ਨੇ ਖੇਤੀ ਦੇ ਨਾਲ ਨਾਲ ਪਸ਼ੂ ਰੱਖੇ ਹੋਏ ਆ, ਲਵੇਰੇ ਰੱਖੇ ਹੋਏ ਆ, ਅਤੇ ਉਹਨਾਂ 'ਚੋਂ ਆਪਾਂ ਨੇ ਘੱਟ ਖਰਚੇ 'ਚ ਵੱਧ ਪੈਦਾਵਾਰ ਕਿ ਉਹਨਾਂ ਤੋਂ ਕਿਵੇਂ ਲੈਣੀ ਹੈ।
ਹਾਂਜੀ ਹਾਂਜੀ। ਇਹ ਅੱਜ ਦੇ ਜਿਹੜਾ ਫਾਰਮਰ ਹੈ, ਕਿਸਾਨ ਹੈ, ਉਹਦਾ ਇਹ ਮਤਲਬ ਮੇਨ ਮੋਟਿਵ ਹੈ ਕਿ ਘੱਟ ਤੋਂ ਘੱਟ ਖਰਚੇ ਦੇ ਨਾਲ ਜ਼ਿਆਦਾ ਪ੍ਰੋਡਕਸ਼ਨ ਕਿਸ ਤਰੀਕੇ ਦੇ ਨਾਲ ਲਈ ਜਾ ਸਕੇ, ਤਾਂ ਕਿ ਉਹਨਾਂ ਦਾ ਮਤਲਬ ਕਿਸਾਨੀ ਦੇ ਵਿੱਚ ਇਹ ਇੱਕ ਬਰਾਬਰ ਦਾ ਸਪੋਰਟਿਵ ਧੰਦੇ ਦੇ ਤੌਰ ਪਰ ਉੱਭਰੇ।
ਬਿਲਕੁਲ ਸਹੀ ਕਿਹਾ ਪਰਮਵੀਰ ਜੀ ਤੁਸੀਂ। ਜਿਵੇਂ ਜਿਵੇਂ ਲੋਕਾਂ ਦੇ ਜਿਵੇਂ ਨਵੀਂ ਨਵੀਆਂ ਟੈਕਨੀਕਸ ਆ ਰਹੀਆਂ, ਦੇਖੋ ਖੇਤੀ ਦੇ ਰਿਗਾਰਡਿੰਗ ਵੀ ਹੁਣ ਉਹ ਪਹਿਲਾਂ ਵਰਗੀ ਤੇ ਖੇਤੀ ਰਹੀ ਨਹੀਂ ਹੈਗੀ, ਹੈ ਨਾ।
ਹਾਂਜੀ
ਨਵਾਂ ਮਾਡਰਨ ਯੁੱਗ ਆ ਗਿਆ, ਹਰ ਚੀਜ਼ ਦਾ ਮਸ਼ੀਨੀਕਰਨ ਹੋ ਰਿਹਾ ਹੈ।
ਹਾਂਜੀ ਹਾਂਜੀ।
ਅਤੇ ਇੱਦਾਂ ਹੀ ਨਾਲ ਦੇ ਨਾਲ ਜਿਹੜੇ ਆਪਣੇ ਡੇਅਰੀ ਸੈਗਮੈਂਟ ਹੈਗਾ, ਜਿਹਨੇ 'ਚ ਆਪਾਂ ਲਵੇਰੇ ਵਗੈਰਾ ਆਪਾਂ ਰੱਖਦੇ ਹੈਗੇ ਹਾਂ, ਤਾਂ ਉਹਦੇ 'ਚ ਵੀ ਆਪਾਂ ਨੂੰ ਆਪਣੇ ਆਪ ਨੂੰ ਅਪਡੇਟ ਕਰਨ ਦੀ ਜ਼ਰੂਰਤ ਹੈਗੀ ਹੈ।
ਹਾਂਜੀ ਹਾਂਜੀ। ਬਿਲਕੁਲ।
ਹੁਣ ਇਹ ਨਹੀਂ ਹੈਗਾ ਕਿ ਪੁਰਾਣੇ ਜਿਵੇਂ ਪੁਸ਼ਤੈਨੀ ਧੰਦਾ ਚੱਲਿਆ ਆ ਰਿਹਾ ਵੀ ਠੀਕ ਹੈ, ਪੱਠੇ ਵੱਢੇ, ਕੁਤਰ ਕੇ ਪਸ਼ੂ ਨੂੰ ਪਾਤੇ, ਠੀਕ ਹੈ, ਸ਼ਾਮ ਟਾਈਮ ਬਾਲਟੀ ਚੱਕੀ, ਆਟੇ ਦਾ ਬਰੂਰਾ ਮਾਰਿਆ, ਦੁੱਧ ਚੋ ਕੇ ਆਪਾਂ ਲੈ ਗਏ।
ਹੂੰ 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 ਹੂੰ।
ਉਹਨਾਂ ਟਾਈਮ 'ਚ ਕੀ ਸੀਗਾ, ਇੰਨੇ ਜ਼ਿਆਦਾ ਖਰਚੇ ਨਹੀਂ ਸੀਗੇ।
ਬਿਲਕੁਲ ਜੀ।
ਹੁਣ ਸਭ ਤੋਂ ਵੱਡਾ ਤਾਂ ਆਪਣੇ ਸਾਹਮਣੇ ਇੱਕ ਜਿਹੜਾ ਸਵਾਲ ਹੈ ਉਹ ਇਹ ਹੁੰਦਾ ਹੈ ਕਿ ਆਪਾਂ ਜਿਹੜਾ ਦੁੱਧ ਪੈਦਾ ਕਰ ਰਹੇ ਹਾਂ, ਕਿਆ ਆਪਾਂ ਨੂੰ ਉਹਦੀ ਸਹੀ ਕੀਮਤ ਮਿਲ ਰਹੀ ਹੈ?
ਇਹ ਸਭ ਤੋਂ ਵੱਡਾ ਸਵਾਲ ਹੈ ਜੀ ਅੱਜ ਦਾ ਮਾਰਕੀਟਿੰਗ ਦਾ, ਵੀ ਆਪਾਂ ਸਹੀ ਮੁੱਲ ਨਹੀਂ ਆਪਾਂ ਨੂੰ ਮਿਲ ਰਿਹਾ।
ਹਾਂ, ਆਪਾਂ ਨੂੰ ਸਹੀ ਮੁੱਲ ਨਹੀਂ ਮਿਲ ਰਿਹਾ ਕਿਉਂਕਿ ਔਰ ਇਸ ਇਹ ਮੁੱਲ ਜਿਹੜਾ ਹੈਗਾ ਉਹ ਆਪਾਂ ਆਪਣਾ ਤੈਅ ਵੀ ਨਹੀਂ ਕਰ ਪਾ ਰਹੇ।
ਹਾਂ। ਬਿਲਕੁਲ।
ਆਪਾਂ ਟੋਟਲੀ ਡਿਪੈਂਡ ਹੈ ਜਿਹੜੀਆਂ ਵੱਡੀਆਂ ਕਾਰਪੋਰੇਟਸ, ਜਿਵੇਂ ਅਲੱਗ-ਅਲੱਗ ਸੁਸਾਇਟੀਆਂ ਹਰ ਸਟੇਟ ਦੀ ਆਪਣੀ ਆਪਣੀ ਹੈ।
ਹਾਂਜੀ ਹਾਂ।
ਜਿਵੇਂ ਅਗਰ ਆਪਾਂ ਪੰਜਾਬ ਦੀ ਗੱਲ ਕਰੀਏ, ਆਪਣੇ ਇੱਥੇ ਵੇਰਕਾ ਹੈਗੀ ਹੈ, ਪ੍ਰਾਈਵੇਟ ਸੈਕਟਰ ਅਦਾਰਿਆਂ 'ਚ ਗੱਲ ਕਰੀਏ ਤਾਂ ਨੈਸਲੇ ਹੈਗੀ ਹੈ, ਅਮੂਲ ਹੈਗੇ ਹੈ, ਹੈ ਨਾ।
ਬਿਲਕੁਲ ਜੀ। ਹੂੰ ਹੂੰ ਹੂੰ। ਬਿਲਕੁਲ।
ਲੇਕਿਨ ਆਪਾਂ ਟੋਟਲੀ ਉਹਨਾਂ 'ਤੇ ਡਿਪੈਂਡ ਹੈ, ਉਹ ਆਪਾਂ ਨੂੰ ਜਿਹੜਾ ਰੇਟ ਦਿੰਦੇ ਆ ਆਪਾਂ ਨੂੰ ਉੱਥੇ ਐਡਜਸਟ ਕਰਨਾ ਪੈਂਦਾ।
ਬਿਲਕੁਲ ਜੀ, ਬਿਲਕੁਲ।
ਪਰ ਹੁਣ ਇੱਥੇ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਆਪਣੇ ਦੁੱਧ ਦੀ ਲਾਗਤ ਨੂੰ ਘਟਾ ਸਕਦੇ ਹਾਂ ਤਾਂ ਕਿ ਕੋਸਟ ਆਫ ਪ੍ਰੋਡਕਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਆਪਾਂ ਘੱਟ ਕਰੀਏ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਦੇਖੋ, ਪੈ ਪਿਛਲੇ ਪਹਿਲਾਂ ਜਿਹੜਾ ਸਮਾਂ ਸੀ, ਉਸ ਦੇ ਵਿੱਚ ਡੰਗਰਾਂ ਨੂੰ ਬਿਮਾਰੀਆਂ ਦਾ ਉਹ ਖਦਸ਼ਾ ਕਾਫੀ ਘੱਟ ਸੀ। ਖੁਰਾਕ ਦੇ ਵਿੱਚ ਪੂਰਾ ਜੋ ਇੱਕ ਪਸ਼ੂ ਨੂੰ ਦੁੱਧ ਦੇਣ ਵਾਸਤੇ, ਦੁਬਾਰਾ ਤੋਂ ਰੀਪਰੋਡਕਟ ਹੋਣ ਵਾਸਤੇ ਜਿਹੜੀ ਚੀਜ਼ ਦੀ ਲੋੜ ਸੀ, ਉਹ ਕੁਦਰਤੀ ਮਿਲਦੀ ਸੀ। ਅੱਜ ਦੇ ਜ਼ਮਾਨੇ ਦੇ ਵਿੱਚ ਜਿੰਨਾ ਮਤਲਬ ਕੈਮੀਕਲ ਸਾਡੀ ਡਾਈਟ ਦੇ ਵਿੱਚ, ਸਾਡੇ ਚਾਰੇ ਦੇ ਵਿੱਚ ਜਾਂ ਸਾਡੇ ਦਾਣੇ ਦੇ ਵਿੱਚ ਯੂਜ਼ ਹੋ ਰਿਹਾ ਉਸ ਦੇ ਨਾਲ ਪ੍ਰਭਾਵ ਪਸ਼ੂਆਂ 'ਤੇ ਵੀ ਪਿਆ ਔਰ ਪਸ਼ੂਆਂ ਦੇ ਪੈਣ ਦੇ ਨਾਲ ਦੋ ਦੋ ਸਾਲ ਤੱਕ ਇੱਕ ਵਾਰ ਸੂ ਕੇ ਡੰਗਰ ਦੁਬਾਰਾ ਦੁਬਾਰਾ ਗੱਭਣ ਨਹੀਂ ਹੁੰਦਾ ਹੈਗਾ।
ਹੂੰ ਗੱਭਣ ਨਹੀਂ ਹੋ ਰਿਹਾ, ਨਵੇਂ ਦੁੱਧ ਨਹੀਂ ਹੋ ਰਿਹਾ।
ਹਾਂਜੀ, ਇਹ ਸਭ ਤੋਂ ਵੱਡੀ ਮਤਲਬ ਪ੍ਰੋਬਲਮ ਆ ਰਹੀ ਹੈ। ਇਹ ਤੁਹਾਡੇ ਜਿਹੜੀਆਂ ਤੁਹਾਡੀ ਕੰਪਨੀ ਹੈ ਨਿਊ ਵੈਨ ਬਾਇਓਸਾਇੰਸ, ਇਹ ਉਹਨਾਂ ਕੋਲ ਇਸ ਰਿਲੇਟਡ ਕੀ ਕੀ ਤੁਸੀਂ ਦੱਸਣਾ ਚਾਹੋਗੇ ਵੀ ਪਸ਼ੂ ਨੂੰ ਸਹੀ ਸਮੇਂ 'ਤੇ ਸੂਏ ਔਰ ਸਹੀ ਮਾਤਰਾ ਦੇ ਵਿੱਚ ਪ੍ਰੋਡਕਸ਼ਨ ਦੇਵੇ ਔਰ ਉਸ ਤੋਂ ਬਾਅਦ ਉਹਦੀ ਹੈਲਥ ਔਰ ਉਸਦਾ ਜਿਹੜਾ ਓਵਰਆਲ ਜਾਨਵਰ ਦਾ ਜਿਹੜਾ ਹੈਲਥ ਹੈ ਉਹ ਕਿਸ ਤਰ੍ਹਾਂ ਠੀਕ ਰਹੂਗਾ?
ਪਰਮਵੀਰ ਜੀ, ਬਹੁਤ ਵਧੀਆ ਤੁਸੀਂ ਗੱਲ ਕਹੀ ਹੈ ਕਿ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੇ ਪਸ਼ੂ ਆਪਾਂ ਨੇ ਰੱਖੇ ਹੋਏ ਹੈ, ਸਭ ਤੋਂ ਪਹਿਲਾਂ ਤਾਂ ਜਦੋਂ ਉਹਨਾਂ ਦਾ ਸੂਆ ਪੈਂਦਾ, ਉਸ ਤੋਂ ਬਾਅਦ ਉਹ ਕਿੰਨੀ ਜਲਦੀ ਅਗਲੇ ਸੂਏ ਲਈ ਤਿਆਰ ਹੁੰਦਾ।
ਹਾਂਜੀ
ਜਿੰਨੀ ਜਲਦੀ ਉਹ ਅਗਲੇ ਸੂਏ ਲਈ ਤਿਆਰ ਰਹੇ ਹੋਏਗਾ, ਉਨਾ ਹੀ ਜ਼ਿਆਦਾ ਫਾਰਮਰ ਦਾ ਬੈਨੀਫਿਟ ਹੈ ਇਹਦੇ 'ਚ।
ਹਾਂਜੀ ਹਾਂਜੀ ਬਿਲਕੁਲ
ਜੇ ਉਹ ਇੱਕ ਸੂਆ ਦੇ ਕੇ ਦੂਜੇ ਸੂਏ ਤੱਕ ਸਾਲ, ਦੋ ਦੋ ਸਾਲ ਜਾਂ ਢਾਈ ਢਾਈ ਤਿੰਨ ਤਿੰਨ ਸਾਲ ਦੁਬਾਰਾ ਸੂਆ ਨਹੀਂ ਦਿੰਦਾ, ਤਾਂ ਉਹ ਡਾਇਰੈਕਟ ਲਾਸ ਹੈ ਫਾਰਮਰ ਵਾਸਤੇ।
ਬਿਲਕੁਲ ਜੀ, ਕਿਉਂਕਿ ਜੋ ਟਾਈਮ ਹੈ, ਟਾਈਮ ਦੇ ਨਾਲ ਹਰੇਕ ਆਪਣੀ ਲੇਬਰ ਦਾ ਵੀ ਕੋਸਟ ਪੈ ਰਹੀ ਹੈ ਆਪਾਂ ਨੂੰ, ਆਪਾਂ ਨੂੰ ਆਪਣੇ ਕੱਖ ਦੀ ਵੀ ਕੋਸਟ ਪੈ ਰਹੀ ਹੈ ਅਤੇ ਪ੍ਰੋਡਕਸ਼ਨ ਦੇ ਤੌਰ ਪਰ ਜੇ ਇੱਕ ਡੰਗਰ ਹਰ ਸਾਲ ਨਵਾਂ ਨਵਾਂ ਸੂਆ ਨਾ ਦੇਵੇ ਔਰ ਉਸ ਦੇ ਨਾਲ ਉਹ ਡਾਇਰੈਕਟ ਲੋਸ ਹੈ ਜੀ।
ਠੀਕ ਹੈ, ਉਹ ਡਾਇਰੈਕਟ ਲਾਸ ਹੈ ਪਰਮਵੀਰ ਜੀ, ਉਹ ਡਾਇਰੈਕਟ ਲਾਸ ਹੈ। ਉਸ ਲਾਸ ਨੂੰ ਆਪਾਂ ਪੂਰਾ ਨਹੀਂ ਕਰ ਸਕਦੇ ਕਦੇ ਵੀ।
ਹਾਂਜੀ, ਬਿਲਕੁਲ ਬਿਲਕੁਲ।
ਜੇ ਆਪਾਂ ਇੱਕ ਪਸ਼ੂ ਤੋਂ ਹਰ ਹਰ ਸਾਲ ਹਰ ਵਾਰ ਇੱਕ ਸੂਆ ਨਹੀਂ ਲੈ ਪਾ ਰਹੇ ਹਾਂ, ਤਾਂ ਪਰਮਵੀਰ ਜੀ ਉਹਦੇ 'ਚ ਆਪਣੀ ਕਮੀ ਹੈ ਕਿਤੇ ਨਾ ਕਿਤੇ।
ਹਾਂਜੀ,
ਆਪਾਂ
ਉਸ ਮੈਂ ਇਹੀ ਪੁੱਛਣਾ ਚਾਹੁੰਦਾ ਵੀ ਉਹ ਕਮੀਆਂ ਨੂੰ ਆਪਾਂ ਆਪਣੀਆਂ ਆਉਣ ਵਾਲਾ ਇਸ ਯੁੱਗ ਦੇ ਵਿੱਚ, ਫਿਊਚਰ ਦੇ ਵਿੱਚ ਕਿਸ ਤਰ੍ਹਾਂ, ਮਤਲਬ ਪ੍ਰੈਜ਼ੈਂਟ ਦੇ ਵਿੱਚ ਕਿਸ ਤਰ੍ਹਾਂ ਉਹਨੂੰ ਪੂਰਾ ਕਰ ਸਕਦੇ ਹਾਂ?
ਪਰਮਵੀਰ ਜੀ ਦੇਖੋ, ਤੁਸੀਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਓ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ, ਉਦੋਂ ਟ੍ਰੈਡੀਸ਼ਨ ਕਿਆ ਹੁੰਦਾ ਸੀਗਾ ਕਿ ਜਿਹੜੇ ਆਪਾਂ ਨੇ ਪਸ਼ੂ ਰੱਖੇ ਹੁੰਦੇ ਸੀਗੇ, ਆਪਣੇ ਬਜ਼ੁਰਗ ਜਿਹੜੇ ਹੁੰਦੇ ਸੀ ਜਾਨਵਰਾਂ ਨੂੰ ਬਾਹਰ ਚਰਾ ਕੇ ਲਿਆਇਆ ਕਰਦੇ ਸੀਗੇ, ਗ੍ਰੇਜ਼ਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹੈ ਨਾ।
ਹਾਂਜੀ ਹਾਂਜੀ।
ਅਤੇ ਉਹਦੇ ਨਾਲ ਕਿਆ ਹੁੰਦਾ, ਪਸ਼ੂ ਨੂੰ ਜਿਹੜੀ ਚੀਜ਼ ਦੀ ਧਾਤਾਂ ਦੀ ਰਿਕੁਆਇਰਮੈਂਟ ਰਹਿੰਦੀ ਉਹਦੀ ਬੋਡੀ ਨੂੰ, ਉਹਨੂੰ ਸਾਰੀ ਉਹ ਮਿੱਟੀ ਤੋਂ ਮਿਲਦੀ ਹੁੰਦੀ ਸੀਗੀ, ਮਿਨਰਲ ਸੀ ਉਹ ਸਾਰੀ ਉਹਦੀ ਮਿੱਟੀ ਤੋਂ ਹੀ ਪੂਰੀ ਹੁੰਦੀ ਸੀਗੀ।
ਹਾਂ, ਮਿਨਰਲ ਦੀ ਰਿਕੁਆਇਰਮੈਂਟ ਉਹਦੀ ਪੂਰੀ ਹੁੰਦੀ ਸੀ। ਹੂੰ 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 ਹੂੰ
ਲੇਕਿਨ ਹੁਣ ਆਪਾਂ ਨੇ ਕੈਮੀਕਲ ਇੰਨਾ ਯੂਜ਼ ਕਰ ਕਰਕੇ, ਠੀਕ ਹੈ, ਮਿੱਟੀ ਦੇ ਉਹ ਸਾਰੇ ਜਿਹੜੇ ਤੱਤ ਹੈ, ਮਿਨਰਲਸ ਹੈ, ਉਹ ਖਤਮ ਹੋ ਚੁੱਕੇ ਹੈ, ਸਿਰਫ ਇੱਕ ਨਾਈਟ੍ਰੇਟ ਹੀ ਰਹਿ ਗਿਆ ਮਿੱਟੀ ਦੇ ਵਿੱਚ।
ਹੂੰ ਬਿਲਕੁਲ। ਹੂੰ ਹੂੰ ਹੂੰ
ਅਤੇ ਜਦੋਂ ਤੱਕ ਆਪਾਂ ਜਾਨਵਰ ਨੂੰ ਉਹ ਤੱਤ ਪੂਰੇ ਨਹੀਂ ਮਿਲਣਗੇ, ਤੇ ਉਹਨੇ ਦੁਬਾਰਾ ਤੁਹਾਨੂੰ ਆਪਣੇ ਕੰਸੀਵਿੰਗ ਲਈ ਤਿਆਰ ਹੋਣਾ ਹੀ ਨਹੀਂ ਹੈਗਾ।
ਹਾਂਜੀ, ਬਿਲਕੁਲ, ਇਹ ਸਭ ਤੋਂ ਵੱਡਾ ਸਵਾਲ ਹੈ ਜੀ,
ਹਾਂਜੀ, ਇਹ ਸਭ ਤੋਂ ਵੱਡਾ ਪੁਆਇੰਟ ਹੈ ਜਿਸ ਦੇ ਵੱਲ ਫਾਰਮਰ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਹੈ।
ਕਿਉਂਕਿ ਅੱਜ ਦੇ ਜ਼ਮਾਨੇ 'ਚ ਇੱਦਾਂ ਵੀ ਖਰਚਿਆਂ ਨੂੰ ਅਸੀਂ ਘੱਟ ਕਰ ਲਈਏ, ਜਿਹੜਾ ਸਾਡੇ ਵੈਟਰਨਰੀ ਡਾਕਟਰਸ ਦਾ ਖਰਚਾ ਉਹ ਘੱਟ ਜੇ, ਡੰਗਰਾਂ ਨੂੰ ਬਿਮਾਰੀਆਂ ਘੱਟ ਲੱਗਣ, ਉਹ ਉਹਨੂੰ ਆਪਾਂ ਕਿਸ ਤਰ੍ਹਾਂ ਆਪਣੇ ਖਰਚਿਆਂ ਨੂੰ ਬਚਾ ਸਕਦੇ ਹਾਂ?
ਪਰਮਵੀਰ ਜੀ ਦੇਖੋ, ਇੱਕ ਤੰਦਰੁਸਤ ਪਸ਼ੂ ਨੂੰ, ਜਿਹੜਾ ਪਸ਼ੂ ਇੱਕ ਸੂਆ ਦੇ ਕੇ ਦੁੱਧ ਦੇ ਰਿਹਾ ਹੈ, ਉਹਨੂੰ ਅਗਰ ਆਪਾਂ ਗੱਲ ਕਰੀਏ ਮੋਟੇ-ਮੋਟੇ ਤੌਰ ਤੇ, ਆਪਾਂ ਜ਼ਿਆਦਾ ਸਾਇੰਟੀਫਿਕਲੀ ਤਰੀਕੇ 'ਚ ਨਹੀਂ ਜਾਣਾ ਹੈਗਾ, ਮੋਟੇ ਤੌਰ ਤੇ ਆਪਾਂ ਗੱਲ ਕਰਾਂਗੇ ਤਾਂ ਉਹਨੂੰ ਤੀਹ ਤੋਂ ਚਾਲੀ ਕਿਲੋ ਹਰਾ ਚਾਰਾ ਰੋਜ਼ ਦਾ ਚਾਹੀਦਾ ਹੈ, ਪੰਦਰਾਂ ਤੋਂ ਵੀਹ ਕਿਲੋ ਉਹਨੂੰ ਸੁੱਕਾ ਚਾਰਾ ਚਾਹੀਦਾ ਹੈ, ਡਰਾਈ ਮੈਟਰ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ, ਬਿਲਕੁਲ।
ਠੀਕ ਹੈ ਜੀ। ਉਸ ਤੋਂ ਇਲਾਵਾ ਪੰਜਾਹ ਤੋਂ ਸੌ ਗ੍ਰਾਮ ਦੇ ਵਿੱਚ ਵਿੱਚ ਉਹਨੂੰ ਧਾਤਾਂ ਦਾ ਚੂਰਾ, ਜਿਹਨੂੰ ਕਿ ਆਪਾਂ ਅੰਗਰੇਜ਼ੀ 'ਚ ਮਿਨਰਲ ਮਿਕਸਚਰ ਕਹਿ ਦਿੰਦੇ ਹਾਂ ਸਿੰਪਲ ਭਾਸ਼ਾ 'ਚ, ਠੀਕ ਹੈ, ਮਿਨਰਲਸ ਔਰ ਵਿਟਾਮਿਨਸ ਦਾ ਮਿਕਸਚਰ ਹੁੰਦਾ ਹੈ, ਜੋ ਕਿ ਹੁਣ ਜਿਹੜਾ ਆਪਾਂ ਚਾਰਾ ਬੀਜਦੇ ਹਾਂ ਮਿੱਟੀ 'ਚੋਂ, ਉਹਦੀ ਰਿਕੁਆਇਰਮੈਂਟ ਜਾਨਵਰ ਦੀ ਨਹੀਂ ਪੂਰੀ ਕਰ ਪਾ ਰਹੇ, ਇਸ ਕਰਕੇ ਉਹ ਆਪਾਂ ਨੂੰ ਦੇਣਾ ਹੀ ਪੈਣਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ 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 ਹੂੰ
ਮਤਲਬ ਕਿ ਇਹਨੂੰ ਆਪਾਂ ਇੱਕ ਜਾਨਵਰ ਦੀ ਡਾਈਟ ਦੇ ਵਿੱਚ ਜ਼ਰੂਰੀ ਹਿੱਸਾ ਮੰਨ ਕੇ ਚੱਲੀਏ।
ਹੂੰ। ਬਿਲਕੁਲ ਜੀ।
ਜੇਕਰ ਆਪਾਂ ਨੇ ਪਸ਼ੂ ਨੂੰ ਪਸ਼ੂ ਤੋਂ ਹਰ ਵਾਰੇ ਆਪਣੇ ਸੂਆ ਲੈਣਾ ਹੈ, ਉਹਦੀ ਸਿਹਤ ਚੰਗੀ ਰਹੇ, ਉਹਦਾ ਜਿਹੜਾ ਦੁੱਧ ਦੀ ਪ੍ਰੋਡਕਸ਼ਨ ਹੈ ਉਹ ਆਪਾਂ ਨੇ ਪੂਰੀ ਲੈਣੀ ਹੈ, ਤਾਂ ਇਹ ਤੋਂ ਬਿਨਾਂ ਪਰਮਵੀਰ ਜੀ ਅੱਜ ਦੇ ਤਰੀਕ ਦੇ ਵਿੱਚ ਇਹ ਚੀਜ਼ ਪੋਸੀਬਲ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ। ਅਤੇ ਮੈਂ ਇਹ ਪੁੱਛਣਾ ਚਾਹੂੰਗਾ ਵੀ ਇਸ ਮਤਲਬ ਮਿਨਰਲ ਨੂੰ ਪੂਰਾ ਕਰਨ ਵਾਸਤੇ ਨਿਊ ਵੈਨ ਬਾਇਓਸਾਇੰਸ ਨੇ ਕੀ ਮਤਲਬ ਆਪਣੇ ਵਾਸਤੇ ਨਵਾਂ ਲੈ ਕੇ ਆਏ ਨੇ ਤੁਸੀਂ?
ਹਾਂ ਪਰਮਵੀਰ ਜੀ ਦੇਖੋ, ਮਾਰਕੀਟ ਦੇ ਵਿੱਚ ਮਿਨਰਲ ਮਿਕਸਚਰ ਦੇ ਜਿਹੜੇ ਹੈਗੇ ਆ ਧਾਤਾਂ ਦੇ ਕਾਫੀ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟਸ ਅਵੇਲੇਬਲ ਹੈ, ਲੇਕਿਨ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਸੀਗੇ ਕਿ ਕਿਆ ਕੋਈ ਚੰਗਾ ਮਿਨਰਲ ਮਿਕਸਚਰ ਹੈਗਾ ਜਿਹੜਾ ਉਹਦੀ ਰਿਕੁਆਇਰਮੈਂਟ ਨੂੰ ਪੂਰਾ ਕਰ ਸਕੇ।
ਹਾਂਜੀ ਹਾਂਜੀ।
ਸਵਾਲ ਤਾਂ ਇਹ ਹੈ ਕਿ ਜਾਨਵਰ ਦੀ ਰਿਕੁਆਇਰਮੈਂਟ ਪੂਰੀ ਵੀ ਹੋਣੀ ਚਾਹੀਦੀ ਹੈ ਨਾ, ਵੀ ਆਪਾਂ ਉਹਨੂੰ ਜੋ ਦੇ ਰਹੇ ਹਾਂ ਉਹਦੇ ਸਰੀਰ ਨੂੰ ਲੱਗੇ ਵੀ ਅਤੇ ਉਹਦੀ ਰਿਕੁਆਇਰਮੈਂਟ ਪੂਰਾ ਕਰੇ।
ਬਿਲਕੁਲ ਜੀ। ਹੂੰ ਹੂੰ ਹੂੰ। ਠੀਕ ਹੈ।
ਹੁਣ ਜੇ ਆਪਾਂ ਮਾਰਕੀਟ 'ਚੋਂ ਕੋਈ ਵੀ ਸਿੰਪਲ ਜਾਂ ਆਰਡੀਨਰੀ ਕੋਈ ਮਿਨਰਲ ਮਿਕਸਚਰ ਲੈ ਕੇ ਆਉਂਦੇ ਹਾਂ, ਆਪਾਂ ਨੇ ਉਹ 'ਤੇ ਡੇਢ ਦੋ ਸੌ ਰੁਪਏ ਕਿੱਲੋ ਪਿੱਛੇ ਖਰਚ ਕਰ ਲਿਆ ਹੈ, ਅਤੇ ਜੇਕਰ ਉਹ ਪਸ਼ੂ ਨੂੰ ਫਾਇਦਾ ਨਹੀਂ ਦੇ ਰਿਹਾ ਅਤੇ ਅਲਟੀਮੇਟਲੀ ਫਾਰਮਰ ਦਾ ਨੁਕਸਾਨ ਤਾਂ ਪਹਿਲਾਂ ਹੀ ਹੋ ਰਿਹਾ, ਉਲਟਾ ਉਹਨੇ ਹੋਰ ਨੁਕਸਾਨ ਕਰਵਾ ਲਿਆ ਉਹ ਪੈਸੇ ਦੇ ਕੇ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ। ਇਹੀ ਸਭ ਤੋਂ ਵੱਡਾ ਸਵਾਲ ਹੁੰਦਾ ਜਦੋਂ ਕਿਸੇ ਨੂੰ ਵੀ ਅਸੀਂ ਇਹ ਇਸ ਬਾਰੇ ਪੁੱਛਦੇ ਹਾਂ ਤਾਂ ਉਹ ਕਹਿੰਦੇ ਵੀ ਸਾਡੇ ਤਾਂ ਖਰਚੇ ਪਹਿਲਾਂ ਹੀ ਪੂਰੇ ਨਹੀਂ ਹੋ ਰਹੇ, ਅਸੀਂ ਐਡੀਸ਼ਨਲ ਕੋਸਟ ਕਿਉਂ ਮਤਲਬ ਆਪਣੇ 'ਤੇ ਪਾਈਏ। ਇਸੇ ਚੀਜ਼ ਬਾਰੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਆਪਣੇ ਪ੍ਰੋਡਕਟ ਜਿਹੜੇ ਨੇ ਉਹਨਾਂ ਦੇ ਵਿੱਚ ਕੀ ਖਾਸੀਅਤ ਹੈ ਕਿ ਜੇ ਜਿਹੜਾ ਫਾਰਮਰ ਦਾ ਫਾਇਦਾ ਵੀ ਹੋਵੇ ਔਰ ਉਹਦੇ ਜਿਹੜਾ ਮਤਲਬ ਉਹਦੇ ਪਸ਼ੂ ਦੀ ਜਿਹੜੀ ਓਵਰਆਲ ਹੈਲਥ ਹੈ ਉਹ ਵੀ ਚੰਗੀ ਰਹੇ।
ਪਰਮਵੀਰ ਜੀ ਦੇਖੋ, ਜੇ ਤੁਸੀਂ ਸਵਾਲ ਇਹ ਕੀਤਾ ਹੈ ਕਿ ਕਿਹੜਾ ਪ੍ਰੋਡਕਟ ਵਰਤਿਆ ਜਾਵੇ ਜਿਹਦੇ ਨਾਲ ਪਸ਼ੂ ਦੀ ਹੈਲਥ ਚੰਗੀ ਰਹੇ, ਔਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜੇ ਫਾਰਮਰ ਨੇ ਕਿਸੇ ਚੀਜ਼ 'ਤੇ ਪੈਸੇ ਖਰਚ ਕੀਤੇ ਹੈ ਤਾਂ ਉਹ ਖਰਚ ਉਹਨੂੰ ਪੂਰਾ ਮੁੱਲ ਮੁੜੇ।
ਹੂੰ ਹੂੰ ਹੂੰ। ਹਾਂਜੀ। ਮੁੱਲ ਮੁੜੇ ਜੀ ਉਹਦਾ।
ਇਹ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਆਪਾਂ ਨੂੰ ਇੱਦਾਂ ਦਾ ਪ੍ਰੋਡਕਟ ਚਾਹੀਦਾ ਹੈ ਕਿ ਜੋ ਜਿਸ 'ਤੇ ਆਪਾਂ ਨੇ ਪੈਸੇ ਖਰਚੇ ਆ ਔਰ ਉਹਦਾ ਫਾਰਮਰ ਨੂੰ ਪੂਰਾ ਮੁੱਲ ਮੁੜੇ।
ਹਾਂਜੀ ਹਾਂਜੀ।
ਤਾਂ ਉਹਦੇ ਲਈ ਪਰਮਵੀਰ ਜੀ ਇੱਕ ਨਿਊ ਵਨ ਬਾਇਓਸਾਇੰਸਿਸ ਦਾ ਪ੍ਰੋਡਕਟ ਆਉਂਦਾ ਹੈ ਡੀ ਪੀ ਐਮ ਦੇ ਨਾਮ 'ਤੇ, D P M daily premium meal ਜਿਹਨੂੰ ਆਪਾਂ ਕਹਿ ਦਿੰਦੇ ਹਾਂ।
Okay sir. ਹਾਂਜੀ
ਠੀਕ ਹੈ ਜੀ। ਇਹ ਬੇਸਿਕਲੀ ਧਾਤਾਂ ਦਾ, ਵਿਟਾਮਿਨਸ ਔਰ ਮਿਨਰਲਸ ਮਿਨਰਲਸ ਦਾ ਚੂਰਾ ਹੈ।
ਹਾਂਜੀ।
ਲੇਕਿਨ ਡੀ ਪੀ ਐਮ ਦੇ ਵਿੱਚ ਜਿਹੜੇ ਮਿਨਰਲਸ ਔਰ ਵਿਟਾਮਿਨਸ ਪਾਏ ਗਏ ਨਾ, ਬਹੁਤ ਹੀ ਸਿਲੈਕਟਿਵ ਪਾਏ ਗਏ ਆ, ਮਤਲਬ ਕਿ ਬਹੁਤ ਹੀ ਸਾਇੰਟੀਫਿਕ ਤਰੀਕੇ ਨਾਲ ਸੋਧ ਕਰਕੇ ਪਤਾ ਕਰਕੇ ਕਿ ਕਿਹੜੇ ਮਿਨਰਲਸ ਦੀ ਕਿੰਨੀ ਰਿਕੁਆਇਰਮੈਂਟ ਜਾਨਵਰ ਨੂੰ ਅਸਲ ਦੇ ਵਿੱਚ ਹੈਗੀ ਹੈ, ਕਿੰਨੇ ਵਿਟਾਮਿਨਸ ਦੀ ਉਹਨੂੰ ਡੇਲੀ ਰਿਕੁਆਇਰਮੈਂਟ ਹੈਗੀ ਹੈ।
ਓਕੇ। ਠੀਕ ਹੈ ਜੀ। ਹੂੰ ਹੂੰ ਹੂੰ
ਉਸ ਹਿਸਾਬ ਨਾਲ ਇਹ ਡੀ ਪੀ ਐਮ ਤਿਆਰ ਕੀਤਾ ਗਿਆ ਹੈ ਤਾਂ ਕਿ ਜੇ ਆਪਾਂ ਜੇਕਰ ਆਪਾਂ ਜਾਨਵਰ ਨੂੰ ਰੈਗੂਲਰ ਬੇਸਿਸ ਤੇ ਦਿੰਨੇ ਆ ਤੇ ਜਾਨਵਰ ਜਿਹੜਾ ਹੈਗਾ ਹਰ ਵਰੇ ਇੱਕ ਸੂਆ ਦੇਗਾ, ਆਪਣੀ ਹੈਲਥ ਨੂੰ ਮੇਨਟੇਨ ਕਰਕੇ ਰੱਖੇਗਾ।
ਓਕੇ। ਹਾਂਜੀ। ਔਰ ਵੈਟਰਨਰੀ ਡਾਕਟਰਸ ਦਾ ਜਿਹੜਾ ਖਰਚਾ ਉਹਨੂੰ ਵੀ ਘਟਾਏ।
ਪਲੱਸ ਪਰਮਵੀਰ ਜੀ ਦੇਖੋ, ਬਿਲਕੁਲ ਜੇ ਆਪਾਂ ਜਾਨਵਰ ਨੂੰ ਇੱਕ ਪ੍ਰੋਪਰ ਡਾਈਟ ਦੇ ਰਹੇ ਹਾਂ, ਜੇ ਉਹ ਹੈਲਦੀ ਰਹਿ ਰਿਹਾ ਹੈ ਤਾਂ ਜਾਨਵਰ ਬਿਮਾਰ ਨਹੀਂ ਹੋਏਗਾ ਤੇ ਤੁਹਾਡੇ ਡਾਕਟਰ ਦਾ ਖਰਚਾ ਤਾਂ ਘੱਟ ਗਿਆ ਨਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੇ ਜਾਨਵਰ ਬਾਰ-ਬਾਰ ਫਿਰ ਨਹੀਂ ਰਿਹਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰਿਪੀਟਰ ਕੇਸਿਸ, ਨਾਰਮਲੀ ਹੁੰਦਾ ਹੈ ਕਿ ਇੱਕੀ ਦਿਨ ਬਾਅਦ ਜਾਨਵਰ ਦੁਬਾਰਾ ਰਿਪੀਟ ਕਰ ਜਾਂਦਾ ਹੈ, ਠੀਕ ਹੈ।
ਹਾਂਜੀ। ਓਕੇ। ਹੂੰ
ਤੇ ਜਦੋਂ ਜਾਨਵਰ ਤੁਹਾਡਾ ਬਾਰ-ਬਾਰ ਨਹੀਂ ਰਿਪੀਟ ਕਰ ਰਿਹਾ, ਉਹ ਟਾਈਮਲੀ ਗੱਭਣ ਹੋ ਗਿਆ, ਠੀਕ ਹੈ, ਤੇ ਬਾਰ-ਬਾਰ ਤੁਸੀਂ ਡਾਕਟਰ ਨੂੰ ਥੋੜ੍ਹੀ ਬੁਲਾਓਗੇ ਫਿਰ।
ਹੂੰ ਹੂੰ ਬਿਲਕੁਲ, ਇਹ ਵੀ ਸਾਡੇ ਜਿਹੜੀ ਕੋਸਟ ਦੇ ਵਿੱਚ ਜਿਹੜੀ ਹੈ ਉਹ ਸਾਡੀ ਬਚਤ ਹੋ ਰਹੀ ਹੈ।
ਹਾਂ, ਉਹ ਵੀ ਤਾਂ ਬਚਤ ਹੋ ਰਹੀ ਹੈ ਜੇ ਤੁਸੀਂ ਇਨਡਾਇਰੈਕਟਲੀ ਦੇਖੋ ਤਾਂ।
ਹੂੰ। ਠੀਕ ਹੈ। ਤੇ ਜਿਹੜੀ ਇਹ ਪ੍ਰੋਡਕਟ ਦੀ ਜਿਹੜੀ ਖਾਸੀਅਤ, ਕਿਉਂਕਿ ਪ੍ਰੋਡਕਟਸ ਜਿਹੜੇ ਮਿਨਰਲ ਹੈ ਨਾ, ਇਹਨਾਂ ਨੂੰ ਜਦੋਂ ਆਪਾਂ ਇੱਕ ਜਗ੍ਹਾ ਇਕੱਠਾ ਕਰਦੇ ਹਾਂ, ਇਹ ਆਪਸ ਦੇ ਵਿੱਚ ਰਿਐਕਟ ਕਰਦੇ ਹੈ। ਇਹ ਇਹ ਰਿਐਕਸ਼ਨ ਨੂੰ ਰੋਕਣ ਵਾਸਤੇ ਆਪਣੇ ਪ੍ਰੋਡਕਟ ਨੇ ਕੀ ਨਵਾਂ ਲੈ ਲੈ ਕੇ ਆਏ ਹੈ ਵੀ ਜਿਹੜੀਆਂ ਧਾਤਾਂ ਹੈ ਉਹ ਪਸ਼ੂ ਤੱਕ ਪੂਰੇ ਮਤਲਬ ਤਰੀਕੇ ਦੇ ਨਾਲ ਉਹਨੂੰ ਮਿਲਣ?
ਦੇਖੋ ਪਰਮਵੀਰ ਜੀ, ਤੁਹਾਡੇ ਇਸ ਮਾਧਿਅਮ ਦੇ ਨਾਲ ਮੈਂ ਸਰੋਤਿਆਂ ਨੂੰ ਦੱਸਣਾ ਚਾਹਾਂਗਾ, ਜਿਹੜੇ ਆਪਣੇ ਮਿਨਰਲਸ ਹੈਗੀਆਂ, ਧਾਤਾਂ ਹੈਗੀਆਂ, ਇਹਨਾਂ ਦੇ ਉੱਤੇ ਨਾ ਹਰੇਕ ਦੇ ਉੱਤੇ ਆਇਓਨਿਕ ਚਾਰਜਿਸ ਹੁੰਦੇ ਆ, ਪੋਜ਼ਿਟਿਵ ਨੈਗੇਟਿਵ, ਠੀਕ ਹੈ ਜੀ, ਹਰ ਚੀਜ਼ ਦੇ ਉੱਤੇ ਹੁੰਦੇ ਆ, ਇਕੱਲੇ ਧਾਤਾਂ ਹਰ ਚੀਜ਼ ਦੇ ਉੱਤੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ, ਹਰ ਚੀਜ਼ 'ਤੇ ਹੁੰਦੇ ਆ। ਹੂੰ।
ਔਰ ਤੁਹਾਨੂੰ ਪਤਾ ਹੈ ਕਿ ਪੋਜ਼ਿਟਿਵ ਨੈਗੇਟਿਵ ਜਦੋਂ ਵੀ ਇਕੱਠੇ ਹੁੰਦੇ ਆ ਤੇ ਉਹ ਉਹਨਾਂ ਦੀ ਜਿਹੜੀ ਪੋਟੈਂਸੀ ਹੈਗੀ ਉਹ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਨੂੰ ਆਪਾਂ ਟੈਕਨੀਕਲ ਭਾਸ਼ਾ 'ਚ ਡੀਗ੍ਰੇਡੇਸ਼ਨ ਕਹਿੰਦੇ ਆ, ਠੀਕ ਹੈ ਜੀ।
ਹਾਂਜੀ। ਹਾਂ, ਉਹਨਾਂ ਦਾ ਉਹਨਾਂ ਦੀ ਜਿਹੜੀ ਪ੍ਰੋਡਕ ਮਤਲਬ ਉਹ ਪਹੁੰਚ ਹੈ ਜਾਨਵਰ ਤੱਕ, ਉਹ ਘੱਟ ਜਾਂਦੀ ਹੈ।
ਹਾਂ, ਉਹ ਘੱਟ ਜਾਂਦੀ ਹੈ, ਠੀਕ ਹੈ।
ਹੂੰ
ਤੇ ਉਹਦੇ ਨਾਲ ਹੁੰਦਾ ਕੀ ਹੈ ਕਿ ਜਦੋਂ ਆਪਾਂ ਨੇ ਕੋਈ ਵੀ ਮਿਨਰਲਸ ਜਾਂ ਵਿਟਾਮਿਨਸ ਇਕੱਠੇ ਕਰਕੇ ਰੱਖ ਲਏ, ਹੈ ਨਾ, ਤੇ ਅਗਰ ਆਪਾਂ ਨੇ ਉਹਨਾਂ ਨੂੰ ਕੋਟਿੰਗ ਨਹੀਂ ਕੀਤੀ ਨਾ, ਚਿਲੇਸ਼ਨ ਨਹੀਂ ਕੀਤੀ ਹੈਗੀ ਹੈ, ਤੇ ਉਹ ਆਪਣੀ ਪੋਟੈਂਸੀ ਲੂਜ਼ ਕਰਦੇ ਰਹਿੰਦੇ ਆ ਤੇ ਉਹ ਆਪਾਂ ਨੇ ਜਾਨਵਰ ਨੂੰ ਖਵਾਇਆ ਨਾ ਖਵਾਇਆ ਇੱਕ ਬਰਾਬਰ ਹੋ ਜਾਂਦਾ, ਠੀਕ ਹੈ।
ਹੂੰ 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 ਹਾਂਜੀ। ਠੀਕ ਹੈ। ਬਿਲਕੁਲ।
ਤੇ ਇਸੇ ਡੀਗ੍ਰੇਡੇਸ਼ਨ ਤੋਂ ਮਿਨਰਲਸ ਨੂੰ ਬਚਾਉਣ ਲਈ, ਤਾਂ ਕਿ ਜਾਨਵਰਾਂ ਨੂੰ ਉਹਦਾ ਪੂਰਾ ਫਾਇਦਾ ਹੋ ਸਕੇ, ਇੱਕ ਇਹਨਾਂ ਦੀ ਨਾ ਕੋਟਿੰਗ ਕਰ ਦਿੱਤੀ ਜਾਂਦੀ ਹੈ, ਜਿਹਨੂੰ ਕਿ ਟੈਕਨੀਕਲ ਭਾਸ਼ਾ 'ਚ ਆਪਾਂ ਚਿਲੇਸ਼ਨ ਕਹਿੰਦੇ ਆ।
ਹਾਂਜੀ। ਹੂੰ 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 ਠੀਕ ਹੈ।
ਤੇ ਚਿਲੇਸ਼ਨ ਵੀ ਪਰਮਵੀਰ ਜੀ ਕਈ ਤਰੀਕੇ ਦੀ ਹੁੰਦੀ ਹੈਗੀ ਹੈ, ਠੀਕ ਹੈ।
ਹਾਂ।
ਅਮੀਨੋ ਐਸਿਡ ਦੀ ਚਿਲੇਸ਼ਨ ਬੇਸਿਕਲੀ ਕਰੀ ਜਾਂਦੀ ਹੈ।
ਠੀਕ ਹੈ।
ਦੋ ਤਰ੍ਹਾਂ ਦੇ ਅਮੀਨੋ ਐਸਿਡ ਹੈਗੇ ਆ ਜਿਨ੍ਹਾਂ ਦੀ ਚਿਲੇਸ਼ਨ ਹੁੰਦੀ ਹੈ, ਇੱਕ ਹੁੰਦਾ ਮਿਥੋਨਿਨ, ਇੱਕ ਹੁੰਦਾ ਲੇਟੈਸਟ ਗਲਾਈਸਿਨ।
ਹੂੰ ਹੂੰ ਠੀਕ ਹੈ।
ਮਿਥੋਨਿਨ ਦੀ ਚਿਲੇਸ਼ਨ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਮਾਰਕੀਟ 'ਚ ਕੰਸੈਪਟ ਆਇਆ ਸੀਗਾ, ਬਹੁਤ ਵਧੀਆ ਚੱਲੀ, ਲੋਕਾਂ ਨੇ ਚੰਗਾ ਹੁੰਗਾਰਾ ਇਸ ਨੂੰ ਰਿਸਪਾਂਸ ਦਿੱਤਾ।
ਹੂੰ ਹੂੰ ਠੀਕ ਹੈ ਜੀ।
ਲੇਕਿਨ ਹੁਣ ਉਸ ਤੋਂ ਵੀ ਅਗਾਂਹ ਵਾਧੂ ਇੱਕ ਚਿਲੇਸ਼ਨ ਆ ਗਈ ਹੈ ਗਲਾਈਸਿਨ ਦੀ।
ਓਕੇ।
ਹਾਂ, ਗਲਾਈਸਿਨ ਵੀ ਇੱਕ ਅਮੀਨੋ ਐਸਿਡ ਹੈ, ਠੀਕ ਹੈ।
ਓਕੇ ਜੀ।
ਤੇ ਉਹਦੇ ਨਾਲ ਹੁੰਦਾ ਕੀ ਹੈ ਕਿ ਜਦੋਂ ਆਪਾਂ ਉਹਦੀ ਕੋਟਿੰਗ ਮਿਨਰਲਸ ਦੇ ਉੱਤੇ ਕਰ ਦਿੰਦੇ ਆ ਇੱਕ ਤਰ੍ਹਾਂ ਦੀ, ਤਾਂ ਉਹ ਜਿਹੜੀ ਕੋਟਿੰਗ ਹੈ ਨਾ, ਉਹ ਜਾਨਵਰ ਦੇ ਰਿਊਮਨ, ਜਿਹੜਾ ਕਿ ਉਹਦਾ ਪੇਟ ਆਪਾਂ ਕਹਿ ਸਕਦੇ ਹਾਂ, ਉਹਦੇ ਵਿੱਚ ਜਾ ਕੇ ਉਹ ਟੁੱਟਦੀ ਨਹੀਂ ਹੈਗੀ।
ਹਾਂਜੀ। ਹਾਂਜੀ ਹਾਂਜੀ। ਓਕੇ।
ਹਾਂ, ਤੇ ਇਹ ਜਿਹੜੀ ਗਲਾਈਸਿਨ ਦੀ ਚਿਲੇਸ਼ਨ ਹੈਗੀ ਹੈ ਡੀ ਪੀ ਐਮ ਦੀ, ਇਹ ਜਾ ਕੇ ਅੰਤੜੀਆਂ ਦੇ ਵਿੱਚ ਟੁੱਟੇਗੀ, ਛੋਟੀ ਅੰਤੜੀ ਦੇ ਵਿੱਚ, ਜਿੱਥੇ ਜ਼ਿਆਦਾ ਐਬਜ਼ੌਰਪਸ਼ਨ ਹੋਣੀ ਹੈਗੀ ਹੈ।
ਜਿੱਥੇ ਜਿੱਥੇ ਆਬਜ਼ਰਵੇਸ਼ਨ ਹੋਣੀ ਹੈ। ਹਾਂਜੀ।
ਬਲੱਡ ਸਟਰੀਮ ਦੇ ਵਿੱਚ ਜਿੰਨੀਆਂ ਵੀ ਧਾਤਾਂ, ਜਿਹੜੇ ਵਿਟਾਮਿਨਸ ਆਪਾਂ ਮਿਨਰਲਸ ਦੇ ਰਹੇ ਹਾਂ, ਜਿੱਥੇ ਉਹ ਜਾਨਵਰ ਦੇ ਸਰੀਰ 'ਚ ਐਬਜ਼ੌਰਬ ਹੋਣੇ ਆ, ਜਾਨਵਰ ਨੇ ਉਹਨਾਂ ਨੂੰ ਕੰਜ਼ਿਊਮ ਕਰਨਾ, ਉੱਥੇ ਜਾ ਕੇ ਇਹਦੀ ਚਲੇਸ਼ਨ ਜਿਹੜੀ ਹੈਗੀ ਹੈ ਡੀਪੀਐਮ ਦੀ ਟੁੱਟਦੀ ਹੈ।
ਹੂੰ ਹੂੰ ਹੂੰ। ਠੀਕ ਹੈ। ਠੀਕ ਹੈ ਜੀ।
ਇਹ ਸਭ ਤੋਂ ਵੱਡਾ ਬੈਨੀਫਿਟ ਹੈ।
ਠੀਕ ਹੈ ਜੀ। ਠੀਕ ਹੈ ਸਰ। ਅਤੇ ਇਹ ਇਹ ਡੀ ਪੀ ਐਮ ਦੇ ਵਿੱਚ ਜਿਹੜੀਆਂ ਰੀਪਰੋਡਕਟਿਵ ਮਤਲਬ ਸਾਡੇ ਪਸ਼ੂ ਦੇ ਜਿਹੜੇ ਹੈਗੇ ਨੇ, ਉਹਨਾਂ ਨੂੰ ਇਹ ਕਿਵੇਂ, ਮਤਲਬ ਕਿਹੜੀ ਮਿਨਰਲ ਹੈ ਜਿਹੜੀ ਸਾਡੇ ਪਸ਼ੂ ਨੂੰ ਹਰ ਸਾਲ ਨਵਾਂ, ਹਰ ਸਾਲ ਸੂਆ ਲੈਣ ਦੇ ਕਾਬਿਲ ਬਣਾਉਂਦੀ ਹੈ,
ਹਾਂਜੀ ਪਰਮਵੀਰ ਜੀ, ਇਹ ਵੀ ਬਹੁਤ ਵੱਡੀ ਗੱਲ ਮੈਟਰ ਕਰਦੀ ਹੈਗੀ ਹੈ ਕਿ ਇੱਦਾਂ ਦੇ ਕਿਹੜੀਆਂ ਚੀਜ਼ਾਂ ਜਿਹੜੀਆਂ ਕਿ ਉਹਨੂੰ ਬਾਰ-ਬਾਰ ਫਿਰਨ ਤੋਂ, ਰਿਪੀਟ ਹੋਣ ਤੋਂ ਬਚਾਉਂਦੀਆਂ।
ਰਿਪੀਟ ਹੋਣ ਤੋਂ ਰੋਕਦੀਆਂ ਹੈ?
ਬਿਲਕੁਲ। ਤੇ ਪਰਮਵੀਰ ਜੀ, ਇਹਦੇ 'ਚ ਅਗਰ ਆਪਾਂ ਮਿਨਰਲਸ ਦੀ ਗੱਲ ਕਰੀਏ, ਕਾਪਰ ਦਾ ਸਭ ਤੋਂ ਵੱਡਾ ਰੋਲ ਹੈ। ਕਾਪਰ ਜਿਹੜੀ ਧਾਤ ਹੈਗੀ ਹੈ, ਉਹਦਾ ਸਭ ਤੋਂ ਵੱਡਾ ਰੋਲ ਹੈ।
ਠੀਕ ਹੈ। ਠੀਕ ਹੈ ਜੀ। ਓਕੇ।
ਔਰ ਜੇਕਰ ਆਪਾਂ ਆਪਣੀ ਪੂਰੇ ਉੱਤਰੀ ਭਾਰਤ ਦੀ ਨਾਰਦਰਨ ਬੈਲਟ ਦੀ ਗੱਲ ਕਰੀਏ, ਖਾਸ ਕਰਕੇ ਪੰਜਾਬ ਦੀ, ਜਾਂ ਜਿਹੜੇ ਆਪਣੇ ਪਹਾੜੀ ਖੇਤਰ ਹੈਗੇ ਆ, ਹਿਮਾਚਲ ਹੋ ਗਿਆ ਆਪਣੇ ਨਾਲ ਲੱਗਦੇ ਹੈ ਨਾ, ਜਾਂ ਜਿਵੇਂ ਜੇ ਐਂਡ ਕੇ ਦਾ ਹੋ ਗਿਆ, ਤਾਂ ਇਹ ਸਾਰੀ ਬੈਲਟ ਨਾ ਆਪਣੀ ਕਾਪਰ ਡੈਫੀਸ਼ੀਐਂਟ ਹੈ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਜੰਮੂ ਹੈ। ਠੀਕ ਹੈ। ਓਕੇ।
ਹਾਂ, ਇਹ ਮਤਲਬ ਕਿ ਯੂਨੀਵਰਸਿਟੀ ਇਹ ਤੱਥ ਪ੍ਰਮਾਣਿਤ ਕਰ ਚੁੱਕੀ ਹੈ ਕਿ ਆਪਣੀ ਮਿੱਟੀ ਦੇ ਵਿੱਚ ਬਹੁਤ ਧਾਤਾਂ ਦੀ ਕਮੀ ਹੈ, ਜਿਸ ਕਰਕੇ ਰਿਪੀਟਰ ਦੀ ਸਮੱਸਿਆ ਆ ਰਹੀ ਹੈ।
ਕਿ ਕਾਪਰ ਦੀ ਕਮੀ ਹੈ। ਹੂੰ ਹੂੰ। ਓਕੇ।
ਤੁਸੀਂ ਯੂਨੀਵਰਸਿਟੀਆਂ ਦੀ ਕਈ ਕਿਤਾਬਾਂ ਨਾਲ ਰੈਫਰੈਂਸ ਲੈ ਸਕਦੇ ਹੋ, ਡਿਪਾਰਟਮੈਂਟ ਵੱਲੋਂ ਸਰਕਾਰੀ ਹਸਪਤਾਲਾਂ 'ਚ ਡਾਕਟਰਸ ਅਪੁਆਇੰਟ ਹੈ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਹੂੰ ਹੂੰ ਹੂੰ।
ਮਤਲਬ ਕਿ ਇਹ ਪ੍ਰੋਬਲਮ ਵਾਕਈ ਹੀ ਹੈਗੀ ਹੈ।
ਠੀਕ ਹੈ ਜੀ। ਕੀ ਸਾਡਾ ਜਿਹੜਾ ਆਪਣਾ ਪ੍ਰੋਡਕਟ ਹੈ, ਤੁਸੀਂ ਸਾਡੇ ਦਰਸ਼ਕਾਂ ਨੂੰ ਦਿਖਾ ਵੀ ਦਿਓ।
ਹਾਂ, ਮੈਂ ਤੁਹਾਨੂੰ ਆਪਣਾ ਇੱਕ ਪ੍ਰੋਡਕਟ ਆਪਣਾ ਦਿਖਾ ਵੀ ਦਿੰਦਾ। ਪਰਵੀਰ ਜੀ, ਇਹ ਆਪਣਾ ਪ੍ਰੋਡਕਟ ਆਂਦਾ ਹੈਗਾ ਡੀ ਪੀ ਐਮ, ਇਹ ਹੈਗਾ।
ਓਕੇ। ਹੂੰ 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 ਹੂੰ।
ਤੇ ਡੀ ਪੀ ਐਮ ਦੇ ਵਿੱਚ ਕੀ ਹੈਗਾ, ਇਦਾਂ ਦੇ ਸਾਰੇ ਹੀ ਟਰੇਸ ਮਿਨਰਲਸ ਔਰ ਵਿਟਾਮਿਨਸ ਆਪਾਂ ਨੇ ਚਿਲੇਸ਼ਨ ਫਾਰਮ ਦੇ ਵਿੱਚ ਦਿੱਤੇ ਹੈਗੇ ਆ।
ਓਕੇ। ਓਕੇ।
ਜਿਵੇਂ ਹੁਣ ਆਪਾਂ ਗੱਲ ਕਰ ਰਹੇ ਸੀਗੇ ਕਾਪਰ ਦੀ, ਹੈ ਨਾ?
ਹੂੰ ਹੂੰ ਹੂੰ।
ਕਾਪਰ ਰਿਪਰੋਡਕਸ਼ਨ ਵਾਸਤੇ ਸਭ ਤੋਂ ਮੇਨ, ਸਭ ਤੋਂ ਜ਼ਰੂਰੀ ਧਾਤ ਹੈਗੀ ਹੈ।
ਓਕੇ।
ਠੀਕ ਹੈ। ਤੇ ਕਾਪਰ ਦੀ ਜਿਹੜੀ ਕੁਆਂਟੀਟੀ ਹੈ ਡੀ ਪੀ ਐਮ ਦੇ ਵਿੱਚ ਛੇ ਗ੍ਰਾਮ ਹੈ ਇੱਕ ਕਿਲੋ ਕੰਪੋਜੀਸ਼ਨ ਦੇ ਵਿੱਚ, ਜਿਹੜੀ ਕਿ ਜਾਨਵਰ ਨੂੰ ਪੂਰੀ ਰਿਕੁਆਇਰਮੈਂਟ, ਜਾਨਵਰ ਦੀ ਰਿਕੁਆਇਰਮੈਂਟ ਪੂਰਾ ਕਰਦੀ ਹੈ, ਅਗਰ ਉਹ ਬਾਰ-ਬਾਰ ਫਿਰ ਰਿਹਾ ਹੈ ਜਾਂ ਟਾਈਮ ਤੇ ਹੀਟ ਦੇ ਵਿੱਚ ਨਹੀਂ ਆ ਰਿਹਾ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਬੋਲਣਾ ਕਹਿ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਪਰਮਵੀਰ ਜੀ, ਹੁੰਦਾ ਕੀ ਹੈ, ਜਦੋਂ ਜਾਨਵਰ ਨੇ ਸੂਆ ਦੇਤਾ ਨਾ, ਉਹ ਤੋਂ ਪੰਤਾਲੀ ਤੋਂ ਸੱਠ ਦਿਨ ਦੇ ਵਿੱਚ ਵਿੱਚ ਜਾਨਵਰ ਨੂੰ ਗੱਭਣ ਹੋਣਾ ਚਾਹੀਦਾ ਹੈ ਦੁਬਾਰਾ।
ਅੱਛਾ ਜੀ।
ਹਾਂਜੀ
ਇਹ ਸਾਡੇ ਲੋਕਾਂ ਦੇ ਵਿੱਚ ਕਿਸੇ ਇੱਦਾਂ ਦਾ ਵੀ ਹੁੰਦਾ ਵੀ ਜਦੋਂ ਜਾਨਵਰ ਦਾ ਤੋਂ ਸੂਆ ਲਿਆ ਤਾਂ ਤਕਰੀਬਨ ਤਿੰਨ ਜਾਂ ਚਾਰ ਮਹੀਨੇ ਤਾਂ ਅਸੀਂ ਸਿਰਫ ਦੁੱਧ ਦੀ ਪ੍ਰੋਡਕਸ਼ਨ ਬਾਰੇ ਹੀ ਸੋਚਦੇ ਹਾਂ, ਉਹਦੀ ਰੀਪਰੋਡਕਟਿਵ ਮਤਲਬ ਉਹਦੇ ਬਾਰੇ ਨਹੀਂ ਸੋਚਦੇ ਵੀ ਦੁਬਾਰਾ ਸੂਆ ਵੀ ਲੈਣਾ। ਉਹ ਆਪਾਂ ਨੂੰ ਆਪਣੇ ਇਹ ਆਪਣੇ ਨੁਕਸਾਨ ਦੇ ਆਪਣੇ ਲੋਕਾਂ ਵਾਸਤੇ ਹੈ ਕਿ ਸਾਨੂੰ ਸਾਡੀ ਜਿਹੜੀ ਟਰੈਡੀਸ਼ਨਲ ਸੋਚ ਨੂੰ ਬਦਲ ਕੇ ਜਾਨਵਰ ਨੂੰ ਸਿਰਫ ਦੁੱਧ ਲੈਣ ਦਾ ਸਾਧਨ ਨਾ ਸਮਝ ਕੇ ਉਸ ਤੋਂ ਨਵੇਂ ਸੂਏ ਲੈਣ ਦੀ ਵੀ ਮਤਲਬ ਜਿਹੜੀ ਆ ਸਾਡੀ ਮੋਟਿਵ ਹੋਣਾ ਚਾਹੀਦਾ ਹੈ।
ਪਰਮਵੀਰ ਜੀ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ। ਜਦੋਂ ਕੋਈ ਵੀ ਜਾਨਵਰ ਸੂੰਦਾ ਹੈ, ਜਿਹੜਾ ਮਾਲਕ ਹੈ, ਪਸ਼ੂ ਪਾਲਕ ਹੈ, ਉਹਦਾ ਮੇਨ ਫੋਕਸ ਇਸ ਗੱਲ 'ਤੇ ਰਹਿੰਦਾ ਕਿ ਦੁੱਧ ਦੀ ਵੱਧ ਤੋਂ ਵੱਧ ਪੈਦਾਵਾਰ ਲਿੱਤੀ ਜਾਏ।
ਬਿਲਕੁਲ ਜੀ।
ਠੀਕ ਹੈ।
ਇਹ ਚੱਕਰ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਹੈਵੀਲੀ ਹੈਵੀ ਆਪਾਂ ਡਾਈਟ ਵੀ ਦਿੰਦੇ ਹਾਂ, ਦਲੀਆ ਦਿੰਦੇ ਹਾਂ, ਖਲ ਵੜੇਵੇਂ ਵਗੈਰਾ ਬਹੁਤ ਚੀਜ਼ਾਂ ਆਪਾਂ ਪਾਉਂਦੇ ਹਾਂ।
ਹੂੰ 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 ਬਿਲਕੁਲ ਜੀ।
ਲੇਕਿਨ ਲੇਟੈਸਟ ਸਟੱਡੀਜ਼, ਬਿਲਕੁਲ ਲੇਟੈਸਟ ਸਟੱਡੀਜ਼ ਯੂਨੀਵਰਸਿਟੀਜ਼ ਦੀਆਂ ਦੱਸਦੀਆਂ, ਜੇ ਜਾਨਵਰ ਨੂੰ ਹ ਬਹੁਤ ਜ਼ਿਆਦਾ ਹਾਈ ਪ੍ਰੋਟੀਨ ਡਾਈਟ ਵੀ ਦਿੱਤੀ ਜਾ ਰਹੀ ਹੈ ਜਾਂ ਬਹੁਤ ਜ਼ਿਆਦਾ ਜ਼ਿਆਦਾ ਕਾਰਬੋਹਾਈਡਰੇਟ ਐਨਰਿਚ ਡਾਈਟ ਦਿੱਤੀ ਜਾ ਰਹੀ ਹੈ, ਹੈ ਨਾ, ਜਿਵੇਂ ਕਿ ਖਲ ਵੜੇਵੇਂ ਹੋ ਗਏ, ਤੇਲ ਵਗੈਰਾ ਹੋ ਗਏ ਜਿਹੜੇ ਆਪਾਂ ਦਿੰਦੇ ਹਾਂ, ਅਤੇ ਉਹਨਾਂ ਕਾਰਨ ਕਰਕੇ ਵੀ ਜਾਨਵਰ ਛੇਤੀ ਦੁਬਾਰਾ ਤਿਆਰ ਗੱਭਣ ਨਹੀਂ ਹੋ ਰਿਹਾ।
ਹੂੰ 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 ਓਕੇ। ਹੂੰ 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 ਹਾਂਜੀ। ਹੂੰ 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 ਠੀਕ ਹੈ।
ਜਦ ਤੱਕ ਤੁਸੀਂ ਉਹਨੂੰ ਮਿਨਰਲ ਮਿਕਸਚਰ ਨਹੀਂ ਦਿਓਗੇ, ਉਹਨੇ ਦੁਬਾਰਾ ਜਾਨਵਰ ਨੇ ਕਨਸੀਵ ਨਹੀਂ ਕਰਨਾ, ਕਿਉਂਕਿ ਉਹਦੀ ਰਿਕੁਆਇਰਮੈਂਟ ਪੂਰੀ ਨਹੀਂ ਹੋ ਪਾ ਰਹੀ ਹੈ ਚਾਰੇ 'ਚੋਂ।
ਹਾਂ ਬਿਲਕੁਲ, ਇਹ ਸਾਡੇ ਲੋਕਾਂ ਦੇ ਵਿੱਚ ਸਾਡੇ ਸਾਡੇ ਜਿਹੜੇ ਕਿਸਾਨ ਨੇ ਜਾਂ ਸਾਡੇ ਜਿਹੜੇ ਦਰਸ਼ਕ ਵੀਰ ਨੇ, ਇਹ ਸਾਡੇ ਇਹਨਾਂ 'ਚ ਵੀ ਕਿਸੇ ਜਗ੍ਹਾ ਇਹ ਦਿਮਾਗ ਦੇ ਵਿੱਚ ਇਹੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਵੀ ਸਾਨੂੰ ਲੋਕਾਂ ਨੂੰ ਅਸੀਂ ਦੁੱਧ ਦੀ ਪ੍ਰੋਡਕਸ਼ਨ ਨੂੰ ਹੀ ਪ੍ਰੋਡਕਸ਼ਨ ਮੰਨਦੇ ਹਾਂ।
ਹਾਂ ਪਰਮਵੀਰ ਜੀ, ਅਸਲੀ ਕਮਾਈ ਪਸ਼ੂ ਪਾਲਕ ਦੀ ਜੇ ਉਹਨੇ ਕੋਈ ਕੱਟਾ ਜਾਂ ਕੱਟੀ ਆਪਣੇ ਨਾਲ ਰਲਾ ਲਈ ਨਾ, ਨੈਟ ਪ੍ਰੋਫਿਟ ਉਹਦਾ ਉਹ ਹੈਗਾ।
ਹਾਂਜੀ। ਹਾਂ, ਇਹ
ਦੁੱਧ ਦੀ ਕੀਮਤ ਤੁਹਾਨੂੰ ਇੰਨੀ ਮਿਲੇ ਹੀ ਨਹੀਂ ਰਹੀ ਕਿ ਤੁਸੀਂ ਉਸ ਤੋਂ ਆਪਣਾ ਖਰਚਾ ਪੂਰਾ ਕਰ ਸਕੋ, ਇੰਨੀ ਕੁ ਕੀਮਤ ਮਿਲ ਰਹੀ ਹੈ, ਉਸ ਤੋਂ ਬਾਅਦ ਕੁਝ ਨਹੀਂ ਹੈਗਾ।
ਖਰਚਾ ਪੂਰਾ ਕਰ ਸਕੀਏ। ਹੂੰ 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 ਜੇ ਉਹਨਾਂ ਨੇ ਆਪਣੇ ਆਪ ਨੂੰ ਮਤਲਬ ਕਿਸੇ
ਠੀਕ ਹੈ ਜੀ। ਹਾਂ, ਔਰ ਅੱਜ ਕੱਲ੍ਹ ਤਾਂ ਪਰਮਵੀਰ ਜੀ ਇਹ ਵੀ ਹੈਗਾ, ਮਤਲਬ ਚੰਗੀ ਬਰੀਡ ਅੱਜ ਕੱਲ੍ਹ ਤਾਂ ਬਹੁਤ ਵਧੀਆ ਵਧੀਆ ਸੀਮਨ ਅਵੇਲੇਬਲ ਹੈ। ਜੇ ਮਤਲਬ ਕਿ ਕੋਈ ਇਹ ਨਹੀਂ ਹੈਗਾ ਕਿ ਕੱਟੀਆਂ ਹੀ, ਅੱਜ ਕੱਲ੍ਹ ਤਾਂ ਕੱਟੇ ਵੀ ਕੱਟੀਆਂ ਦੇ ਵੱਧ ਮੁੱਲ ਤੋਂ ਜ਼ਿਆਦਾ ਵਿਕਦੇ ਆ।
ਹੂੰ ਹੂੰ
ਡਿਪਾਰਟਮੈਂਟ ਖੁਦ ਲੈਂਦਾ ਹੈ, ਪ੍ਰਾਈਵੇਟ ਇੰਸਟੀਚਿਊਟਸ ਇੰਨੇ ਹੈਗੇ ਹੈ ਜਿਨ੍ਹਾਂ ਨੇ ਸੀਮਨ ਜਿਹੜਾ ਪ੍ਰੋਵਾਈਡ ਕਰਵਾਉਂਦੇ ਆ, ਉਹ ਖੁਦ ਲੈ ਕੇ ਜਾਂਦੇ ਆ।
ਬਿਲਕੁਲ ਜੀ ਬਿਲਕੁਲ। ਹੂੰ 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 ਠੀਕ ਹੈ ਜੀ, ਠੀਕ ਹੈ।
ਇਹ ਫਾਰਮਰ ਦਾ ਨੈਟ ਪ੍ਰੋਫਿਟ, ਅਸਲ ਕਮਾਈ ਹੀ ਇਹ ਹੈ ਜੇ ਉਹ ਨਾਲ ਕਿਸੇ ਲਵੇਰੇ ਨੂੰ ਰਲਾ ਲੈਂਦਾ ਹੈ, ਹਰ ਵਰੇ ਇੱਕ ਪਸ਼ੂ ਤੋਂ ਸੂਆ ਲੈ ਰਿਹਾ
ਠੀਕ ਠੀਕ ਹੈ ਜੀ। ਦਵਿੰਦਰ ਸਿੰਘ ਜੀ, ਮੈਂ ਇਹੀ ਸਾਡਾ ਮੇਨ ਮੋਟਿਵ ਸੀਗਾ ਵੀ ਸਾਡੇ ਦਰਸ਼ਕ ਵੀਰ ਤੇ ਸਾਡੇ ਕਿਸਾਨ ਵੀਰ ਜਿਹੜੇ ਵੀ ਸਾਡੇ ਮਤਲਬ ਦੇਖਣ ਵਾਲੇ ਨੇ, ਉਹ ਅੱਜ ਦੇ ਯੁੱਗ ਦੇ ਵਿੱਚ ਆਪਣੇ ਜਾਨਵਰਾਂ ਤੋਂ ਕਿਸ ਤਰ੍ਹਾਂ ਨਾਲ ਆਪਣੇ ਖਰਚੇ ਪੂਰੇ ਕਰ ਸਕਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕੰਮ ਨੂੰ ਵਧਾ ਸਕਣ, ਤਾਂ ਕਿ ਉਹਨਾਂ ਨੂੰ ਅੱਗੇ ਨੂੰ ਵੀ ਆਪਣੀ ਬਰੀਡ ਵੀ ਤਿਆਰ ਕਰ ਸਕਣ ਔਰ ਅੱਛੀ ਬਰੀਡ ਤੋਂ ਅੱਛੀ ਪ੍ਰੋਡਕਸ਼ਨ ਲੈ ਕੇ ਉਹ ਆਪਣੇ ਮਤਲਬ ਇੱਕ ਸਫਲ ਕਿਸਾਨ, ਸਫਲ ਡੇਅਰੀ ਫਾਰਮਰ ਦਾ ਖਿਤਾਬ ਪਾ ਸਕਣ।
ਤੇ। ਬਿਲਕੁਲ ਪਰਮਵੀਰ ਜੀ, ਬਿਲਕੁਲ।
ਸਾਨੂੰ ਬਹੁਤ ਧੰਨਵਾਦ ਹੈ ਤੁਹਾਡਾ, ਤੁਸੀਂ ਸਾਡੇ ਕੋਲ ਆਏ, ਆਪਣੇ ਕੀਮਤੀ ਵਿਚਾਰ ਸਾਨੂੰ ਦੱਸੇ। ਤੇ ਮੈਂ modern kheti dot com ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਸਾਡੇ ਇਸ ਪੇਜ ਨੂੰ ਜ਼ਰੂਰ ਫੋਲੋ ਕਰੋ ਔਰ ਸਾਡੀਆਂ ਵੀਡੀਓਜ਼ ਨੂੰ ਪਿਆਰ ਦਿਓ, ਤਾਂ ਕਿ ਅੱਗੇ ਤੋਂ ਵੀ ਅਸੀਂ ਅੱਛੀ ਇਨਫੋਰਮੇਸ਼ਨ ਆਪਣੇ ਦਰਸ਼ਕ ਵੀਰਾਂ ਵਾਸਤੇ ਲਿਆ ਸਕੀਏ। ਧੰਨਵਾਦ ਜੀ।
ਧੰਨਵਾਦ।